ਬੰਦਾ ਜਿਉਂਦੇ ਜੀ ਆਪਣੇ ਆਪ ਨੂੰ ਬੜੇ ਕੰਮਾਂ 'ਚ ਉਲਝਾਈ ਰੱਖਦਾ ਹੈ, ਬੜੀਆਂ ਜ਼ਿੰਮੇਵਾਰੀਆਂ ਉਹਨੇ ਚੁੱਕੀਆਂ ਹੁੰਦੀਆਂ ਨੇ ਤੇ ਉਹਨੂੰ ਹਮੇਸ਼ਾ ਇਹ ਲੱਗਦਾ ਹੈ ਕਿ ਇਹ ਕੰਮ ਸਿਰਫ ਮੈਂ ਹੀ ਕਰ ਸਕਦਾ ਤੇ ਜੇ ਕੱਲ੍ਹ ਨੂੰ ਮੈਨੂੰ ਕੁਝ ਹੋ ਗਿਆ ਤਾਂ ਮੇਰੇ ਤੋਂ ਬਾਅਦ ਇਹ ਕੰਮ ਕਿਵੇਂ ਹੋਣਗੇ, ਜਿਹੜੀਆਂ ਜ਼ਿੰਮੇਵਾਰੀਆਂ ਮੈਂ ਨਿਭਾ ਰਿਹਾ ਉਹ ਕਿਵੇਂ ਪੂਰੀਆਂ ਹੋਣਗੀਆਂ। ਤੇ ਉਹਨੂੰ ਲੱਗਦਾ ਮੇਰੇ ਪਿੱਛੋਂ ਮੇਰੀ ਫੈਮਿਲੀ ਨੂੰ ਬੜਾ ਔਖਾ ਹੋ ਜਾਣਾ ਹੈ। ਪਰ ਇਹ ਬੰਦੇ ਦਾ ਵਹਿਮ ਹੀ ਹੁੰਦਾ ਹੈ। ਜਦ ਕੋਈ ਚਲਿਆ ਜਾਂਦਾ ਹੈ ਨਾ, ਉਹਦੀ ਫੈਮਿਲੀ, ਉਹਦੇ ਘਰ ਦੇ ਬਹੁਤ ਦੁਖੀ ਹੁੰਦੇ ਨੇ, ਬਹੁਤ ਰੋਂਦੇ ਨੇ, ਪਰ ਕਿਸੇ ਦੀ ਜ਼ਿੰਦਗੀ ਰੁਕਦੀ ਨਹੀਂ ਹੈ। ਸਾਰੇ ਕੰਮ ਵੀ ਉਸੇ ਤਰ੍ਹਾਂ ਹੀ ਹੋਈ ਜਾਂਦੇ। ਜਿਹੜੀ ਜ਼ਿੰਮੇਵਾਰੀ ਉਹ ਨਿਭਾ ਰਿਹਾ ਹੁੰਦਾ ਨਾ, ਉਹ ਵੀ ਪੂਰੀ ਹੋਈ ਜਾ ਰਹੀਆਂ ਹੁੰਦੀਆਂ। ਬਸ ਉਹ ਜਾਣ ਵਾਲਾ ਹੀ ਚਲਾ ਜਾਂਦਾ ਹੈ।